ਪੰਜਾਬ ਦੇ ਯੂਥ ਨੂੰ ਨਸ਼ੇ ਚੋਂ ਕੱਢਣਾ ਸਾਡਾ ਲਕਸ਼ ਹੈ ਮੰਜ਼ਿਲਾਂ ਸਾਡੀ ਉਹਦੇ ਵਾਸਤੇ ਸਾਨੂੰ ਕੋਈ ਆਲਟਰਨੇਟਿਵ ਦੇਣਾ ਪਊ ਕਿਉਂ ਕਿਿੱਥੇ ਵੀ ਸੀ ਹੋਣਗੇ ਉਹਦਾ ਸਭ ਤੋਂ ਵਧੀਆ ਆਲਟਰਨੇਟਿਵ ਹੈਗਾ ਖੇਡਾਂ ਪੰਜਾਬ ਸਰਕਾਰ ਜਿਹੜੀ ਹੈ ਹਰ ਪਿੰਡ ਦੇ ਵਿੱਚ ਅਸੀਂ 13000 ਪਿੰਡਾਂ ਸ਼ਾਨਦਾਰ ਖੇਡ ਗਰਾਊਂਡ ਤਿਆਰ ਕਰਾਂਗੇ ਬਹੁਤ ਗੱਡੇ ਪੁੱਲ ਦਾ ਕੰਮ ਹੈ ਕਿਉਂਕਿ ਜਦੋਂ ਬੱਚੇ ਖੇਡ ਦੇ ਗਰਾਊਂਡ ਚਲੇ ਜਾਣਗੇ ਤਾਂ ਉਹ ਆਪਣੇ ਸਰੀਰ ਨਾਲ ਪਿਆਰ ਹੋ ਜੂਗਾ ਨਾ ਸੀਨਾ ਪਿਆਰ ਹੋ ਜੂਗਾ ਤਾਂ ਅਲਾਮਤ ਤਾਂ ਤੋਂ ਬੱਚਾ ਸੋ ਗਰਾਊਂਡ ਬਣਾਉਣ ਦਾ ਫੈਸਲਾ ਕੀਤਾ ਪਹਿਲੇ ਚੰਦ ਦੇ ਵਿੱਚ 3083 3083 ਗਰਾਉਂਡ ਜਿਹੜੇ ਨੇ ਉਹਨਾਂ ਦਾ ਕੰਮ ਸ਼ੁਰੂ ਹੋਣ ਲੱਗਿਆ ਨਾਲ ਦੀ ਨਾਲ ਅਸੀਂ ਜਿਹੜੇ ਪਲੇਅਰ ਅਚੀਵਰ ਨੇ ਜਿਨ੍ਹਾਂ ਨੇ ਕਾਮਨ ਵੈਂਥ ਚ ਜਾਂ ਕਿਸੇ ਵਰਲਡ ਲੈਵਲ ਤੇ ਕਿਸੇ ਕੰਪੀਟੀਸ਼ਨ ਚ ਜਾਂ ਏਸ਼ੀਆ ਲੈਵਲ ਉੱਪਰ ਕੁ ਮੱਲ ਮਾਰੀਏ ਅਸੀਂ ਉਹਨਾਂ ਨੂੰ ਕੋਚਿੰਗ ਵਾਸਤੇ ਵੀ ਰੱਖਾਂਗੇ ਅਸੀਂ ਹਾਕੀ ਚ ਅਸੀਂ ਕ੍ਰਿਕਟ ਚ ਅਸੀਂ ਕਬੱਡੀਆਂ ਚ ਅਸੀਂ ਗੋਲੇ ਸੁੱਟਣ ਚ ਅਸੀਂ ਐਥਲੈਟਿਕਸ ਚ ਸਾਰੇ ਪਾਸੇ ਨੰਬਰ 1 ਹੈਗੇ ਹਾਂ ਪਰ ਸਾਨੂੰ ਥੋੜਾ ਜਿਹਾ ਮਾਹੌਲ ਮਿਲਣਾ ਚਾਹੀਦਾ ਸੋ ਸਪੋਰਟਸ ਨੂੰ ਜਿਹੜਾ ਪੰਜਾਬ ਸਰਕਾਰ ਪ੍ਰਯੋਗਤੀ ਲੈ ਕੇ ਦੁਬਾਰਾ ਫੇਰ ਅਸੀਂ ਗੋਲਡ ਮੈਗ ਨਾਲੇ ਅਸੀਂ ਓਡੀਅਮ ਤੇ ਫਿਨਿਸ਼ਰ ਪੰਜਾਬ ਸਰਕਾਰ ਦੇ ਲਈ ਆਪਣੀ ਯੋਗਦਾਨ ਟੈਲੈਂਟ ਤੇ ਸਾਡੇ ਕੋਲ ਹੈਗਾ ਮੌਕਾ ਮਿਲਣਾ ਚਾਹੀਦਾ